ਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹਜ਼ੂਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਿਆ ਹੋਇਆ ਸੀ। ਸੰਗਤਾਂ ਗੁਰੂ ਜੀ ਦੇ ਪ੍ਰਵਚਨ ਸੁਣ ਕੇ ਨਿਹਾਲ ਹੋ ਰਹੀਆਂ ਸਨ ਕਿ ਅਚਾਨਕ ਬਾਹਰੋਂ ਇੱਕ ਆਦਮੀ ਆਇਆ। ਉਹ ਕਾਫੀ ਘਬਰਾਇਆ ਹੋਇਆ ਸੀ। ਆ ਕੇ ਸੰਗਤ ਵਿੱਚ ਬੈਠ ਗਿਆ। ਪਤਾ ਲੱਗਿਆ ਕਿ ਇਹ ਆਦਮੀ ਇੱਕ ਸੂਹੀਆ ਹੈ ਜੋ ਗੁਰੂ ਜੀ ਲਈ ਇੱਕ ਸੰਦੇਸ਼, ਇੱਕ ਸੂਹ ਲੈ ਕੇ ਆਇਆ ਹੈ ਕਿ ਕੱਲ੍ਹ ਸਵੇਰੇ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਦੇ ਲਈ ਪਹਾੜੀ ਰਾਜਿਆਂ ਨੇ ਇੱਕ ਸਕੀਮ ਬਣਾਈ ਹੈ ਕਿ ਉਹ ਇੱਕ ਹਾਥੀ ਨੂੰ ਸ਼ਰਾਬ ਦਾ ਬਾਲਟਾ ਪਿਲਾ ਕੇ ਉਸ ਨੇ ਸੁੰਡ ਨਾਲ ਤਲਵਾਰਾਂ ਤੇ ਢਾਲਾਂ ਅਤੇ ਲੋਹੇ ਦੀਆਂ ਚਾਦਰਾਂ ਬੰਨ੍ਹ ਕੇ ਲੋਹਗੜ੍ਹ ਦੇ ਕਿਲ੍ਹੇ ਵੱਲ ਭੇਜਣਗੇ। ਉਹ ਹਾਥੀ ਟੱਕਰਾਂ ਮਾਰ-ਮਾਰ ਕੇ ਦਰਵਾਜ਼ਾ ਤੋੜ ਦੇਵੇਗਾ ਤੇ ਦੁਸ਼ਮਣਾਂ ਦੀ ਸੈਨਾ ਅੰਦਰ ਆ ਜਾਵੇਗੀ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਅਨੰਦਪੁਰ ਦਾ ਦੂਸਰਾ ਯੁੱਧ ਚੱਲ ਰਿਹਾ ਹੈ। ਪਹਾੜੀ ਰਾਜਿਆਂ ਦੀ ਸਿੱਖਾਂ ਮੂਹਰੇ ਕੋਈ ਪੇਸ਼ ਨਹੀਂ ਜਾ ਰਹੀ। ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਕਿਲ੍ਹੇ ਅੰਦਰ ਪ੍ਰਵੇਸ਼ ਕਿਵੇਂ ਕੀਤਾ ਜਾਵੇ। ਇਸ ਲਈ ਉਹਨਾਂ ਨੇ ਇਹ ਸਕੀਮ ਬਣਾਈ ਸੀ। ਘਬਰਾਏ ਹੋਏ ਸੂਹੀਏ ਦੀ ਗੱਲ ਸੁਣ ਕੇ ਸੱਚੇ ਪਾਤਸ਼ਾਹ ਮੁਸਕਰਾ ਪਏ ਤੇ ਕਹਿਣ ਲੱਗੇ, ਸਿੰਘਾ, ਤੈਨੂੰ ਇੰਨਾ ਘਬਰਾਉਣ ਦੀ ਕੀ ਲੋੜ ਹੈ? ਜੇਕਰ ਉਹ ਹਾਥੀ ਨਾਲ ਹਮਲਾ ਕਰਦੇ ਨੇ ਤਾਂ ਕਰ ਲੈਣ ਦਿਓ। ਸਾਡੇ ਕੋਲ ਕਿਹੜਾ ਹਾਥੀਆਂ ਦੀ ਘਾਟ ਹੈ? ਸਾਡੇ ਦਰਬਾਰ ਦੇ ਵਿੱਚ ਵੀ ਇੱਕ ਐਸਾ ਵਿਅਕਤੀ ਹੈ ਜੋ ਹਾਥੀ ਵਾਂਗ ਮੋਟਾ ਹੈ, ਹਾਥੀ ਜਿੰਨਾ ਖਾਂਦਾ ਹੈ। ਉਹ ਉਸ ਸ਼ਰਾਬੀ ਹਾਥੀ ਦਾ ਮੁਕਾਬਲਾ ਕਰੇਗਾ। ਇਹ ਗੱਲ ਉੱਥੇ ਬੈਠੇ ਦੁਨੀ ਚੰਦ ਦੇ ਕੰਨਾਂ ਵਿੱਚ ਜਾ ਪਈ। ਉਸ ਨੂੰ ਲੱਗਾ ਕਿ ਮਹਾਰਾਜ ਉਸ ਦੇ ਬਾਰੇ ਗੱਲ ਕਰ ਰਹੇ ਹਨ। ਮਹਾਰਾਜ ਨੂੰ ਇਹ ਲੱਗਦਾ ਹੈ ਕਿ ਮੈਂ ਆਪਣੇ ਮੋਟੇ ਸਰੀਰ ਨਾਲ ਹਾਥੀ ਦਾ ਮੁਕਾਬਲਾ ਕਰ ਸਕਦਾ ਹਾਂ, ਪਰੰਤੂ ਅਜਿਹਾ ਨਹੀਂ ਹੈ। ਉਸਨੇ ਉੱਥੋਂ ਖਿਸਕਣ ਦੀ ਸੋਚੀ ਤੇ ਆਪਣੇ ਸਾਥੀਆਂ ਸਮੇਤ ਉੱਥੋਂ ਭੱਜਣ ਲਈ ਯੋਜਨਾ ਬਣਾਈ।
ਉਸ ਦੇ ਸਾਥੀ ਤਾਂ ਪਿੱਛੇ ਵਾਲੀ ਕੰਧ ਟੱਪ ਗਏ, ਪਰ ਇਸ ਦਾ ਸਰੀਰ ਭਾਰਾ ਹੋਣ ਕਰਕੇ ਉਸ ਨੂੰ ਰੱਸੇ ਦੀ ਮਦਦ ਨਾਲ ਕੰਧ ਟਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਡਿੱਗ ਪਿਆ ਤੇ ਉਸ ਦੇ ਕਾਫੀ ਸੱਟਾਂ ਲੱਗੀਆਂ ਤੇ ਆਪਣੀ ਲੱਤ ਤੁੜਵਾ ਬੈਠਾ। ਉਧਰ ਅਗਲੇ ਦਿਨ ਰਾਜਾ ਕੇਸਰੀ ਚੰਦ ਤੇ ਅਜਮੇਰ ਚੰਦ ਦਾ ਛੱਡਿਆ ਹੋਇਆ ਸ਼ਰਾਬ ਨਾਲ ਡੱਕਿਆ ਹਾਥੀ, ਜਿਸ ਦੇ ਉੱਤੇ ਲੋਹੇ ਦੀਆਂ ਚਾਦਰਾਂ ਤੇ ਕਿਰਪਾਨਾਂ ਬੰਨ੍ਹੀਆਂ ਹੋਈਆਂ ਸਨ, ਹਮਲਾ ਕਰਨ ਲਈ ਤਿਆਰ ਖੜ੍ਹਾ ਸੀ। ਉਸ ਦੇ ਪਿੱਛੇ ਪਹਾੜੀ ਸੈਨਾ ਵੀ ਤਿਆਰ ਬਰ ਤਿਆਰ ਸੀ। ਤੇ ਇੱਧਰ ਸੱਚੇ ਪਾਤਸ਼ਾਹ ਨੇ ਮਹਾਨ ਸਿੱਖ ਵਿਦਵਾਨ ਭਾਈ ਮਨੀ ਸਿੰਘ ਜੀ ਦੇ ਲਾਲ ਭਾਈ ਬਚਿੱਤਰ ਸਿੰਘ ਵੱਲ ਇਸ਼ਾਰਾ ਕੀਤਾ। ਇਸ਼ਾਰਾ ਮਿਲਦੇ ਹੀ ਭਾਈ ਬਚਿੱਤਰ ਸਿੰਘ ਤਿਆਰ ਹੋ ਗਏ। ਹਜ਼ੂਰ ਸੱਚੇ ਪਾਤਸ਼ਾਹ ਨੇ ਉਸ ਨੂੰ ਇੱਕ ਨਾਗਣੀ ਬਰਛਾ ਦਿੱਤਾ ਤੇ ਕਿਹਾ, ਜਾ ਬਚਿੱਤਰ ਸਿਆਂ, ਕਰ ਲੈ ਮੈਦਾਨ ਫਤਿਹ। ਭਾਈ ਬਚਿੱਤਰ ਸਿੰਘ ਤਾਂ ਪਹਿਲਾਂ ਹੀ ਤਿਆਰ ਸੀ। ਉਸਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਘੋੜੇ ਤੇ ਸਵਾਰ ਹੋ ਕੇ ਲੜਾਈ ਦੇ ਮੈਦਾਨ ਵੱਲ ਆਪਣੇ ਸਾਥੀਆਂ ਸਮੇਤ ਤੁਰ ਪਏ। ਇੱਕ ਪਾਸੇ ਸ਼ਰਾਬ ਦਾ ਡੱਕਿਆ ਝੂਲਦਾ ਹਾਥੀ ਅੱਗੇ ਵਧ ਰਿਹਾ ਸੀ ਤੇ ਦੂਜੇ ਪਾਸੇ ਭਾਈ ਬਚਿੱਤਰ ਸਿੰਘ ਸ਼ੇਰ ਬਣਿਆ ਹੱਥ ਵਿੱਚ ਨਾਗਣੀ ਬਰਛਾ ਫੜੀ ਆਪਣੇ ਸਾਥੀਆਂ ਸਮੇਤ ਉਸ ਵੱਲ ਵਧ ਰਿਹਾ ਸੀ। ਤੇ ਦੂਸਰੇ ਪਾਸੇ ਭਾਈ ਬਚਿੱਤਰ ਸਿੰਘ ਸ਼ੇਰ ਬਣਿਆ ਹੱਥ ਵਿੱਚ ਨਾਗਣੀ ਬਰਛਾ ਫੜੀ ਆਪਣੇ ਸਾਥੀਆਂ ਸਮੇਤ ਉਸ ਵੱਲ ਵਧ ਰਿਹਾ ਸੀ। ਤੇ ਜਿਵੇਂ ਹੀ ਉਹ ਹਾਥੀ ਭਾਈ ਬਚਿੱਤਰ ਸਿੰਘ ਜੀ ਦੇ ਨੇੜੇ ਆਇਆ ਤਾਂ ਭਾਈ ਬਚਿੱਤਰ ਸਿੰਘ ਜੀ ਨੇ ਉਸ ਮੱਥੇ ਉੱਤੇ ਇੱਕੋ ਹੀ ਵਾਰ ਕੀਤਾ। ਇਹ ਵਾਰ ਇੰਨਾ ਸ਼ਕਤੀਸ਼ਾਲੀ ਸੀ ਕਿ ਨਾਗਣੀ ਬਰਛਾ ਤੇ ਲੋਹੇ ਦੀਆਂ ਚਾਦਰਾਂ ਨੂੰ ਚੀਰਦਾ ਹੋਇਆ ਉਸ ਹਾਥੀ ਦੇ ਮੱਥੇ ਵਿੱਚ ਖੁੱਭ ਗਿਆ। ਹਾਥੀ ਇਸ ਹਮਲੇ ਨਾਲ ਘਬਰਾ ਗਿਆ ਤਾਂ ਭਾਈ ਮੋਹਕਮ ਸਿੰਘ ਨੇ ਤਲਵਾਰ ਨਾਲ ਹਮਲਾ ਕਰਕੇ ਉਸ ਦੀ ਸੁੰਡ ਵੱਢ ਦਿੱਤੀ। ਉਹ ਜ਼ਖਮੀ ਹੋਇਆ ਹਾਥੀ ਪੂਰੀ ਤਰ੍ਹਾਂ ਘਬਰਾ ਗਿਆ।
ਪਿੱਛੇ ਨੂੰ ਹੀ ਦੌੜਨ ਲੱਗਾ। ਵੱਡੀ ਗਿਣਤੀ ਵਿੱਚ ਪਹਾੜੀ ਰਾਜੇ ਉਸਨੇ ਕੁਚਲ ਦਿੱਤੇ। ਰਾਜਿਆਂ ਦਾ ਕਾਫ਼ੀ ਨੁਕਸਾਨ ਕਰ ਦਿੱਤਾ। ਉਹਨਾਂ ਨੂੰ ਮੂੰਹ ਦੀ ਹੀ ਖਾਣੀ ਪਈ। ਜਿਸ ਸੈਨਾ ਨੂੰ ਬਾਜਾਂ ਵਾਲੇ ਦਾ ਆਸ਼ੀਰਵਾਦ ਹੋਵੇ, ਜਿਸ ਵਿੱਚ ਬਚਿੱਤਰ ਸਿੰਘ ਵਰਗੇ ਬਹਾਦਰ ਯੋਧੇ ਹੋਣ, ਉਹਨਾਂ ਨੂੰ ਭਲਾ ਕੌਣ ਹਰਾ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।